ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚਾਰ ਸੌ ਦੇ ਘੁਮਾ ਫਿਰ ਲੱਗ ਗਿਆ।
ਯਾਰ, ਤੂੰ ਵੀ ਮੱਖਣ ਮੁੱਖਣ ਖਾ ਲਿਆ ਕਰ ਮਾੜਾ ਮੋਟਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿੰਨੀ ਤਰੀਕ ਹੋ ਗਈ? ਇੱਕੀ ਤਰੀਕ। ਇੱਧਰ ਮੇਰੇ ਤਰਫ। ਇੱਕੀ ਤਰੀਕ ਜਿਹੜੇ ਸਵੇਰ ਦੇ ਦੋ ਵਜੇ ਨੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਿਹੜੀ ਟੀਮ ਹੈ, ਉਹ ਪੂਰੀ ਇੱਥੇ ਡਟੀ ਹੈ ਖੇਤੀਬਾੜੀ ਯੂਨੀਵਰਸਿਟੀ ਗੁਰਦਾਸਪੁਰ ਦੇ ਵਿੱਚ। ਜਿਹੜਾ ਸਾਡਾ ਮਸਲਾ ਸੀ ਕਿ ਇੱਕ ਜਿਹੜਾ ਦੁਕਾਨਦਾਰ ਜਿਹਦੀ ਅਸੀਂ ਮਸ਼ਹੂਰੀ ਕਰਦੇ ਰਹੇ, ਪਰੰਤੂ ਉਹਨੇ ਇੰਨਾ ਵੱਡਾ ਸਾਡੇ ਨਾਲ ਦਗਾ ਕੀਤਾ ਕਿ ਉਹਨੂੰ ਜਿਹੜੀ ਆ ਅਹ, ਇਨਸਾਨਾਂ ਦੀ ਜਿਹੜੀ ਪਰਖ ਹੈ ਉਹ ਭੁੱਲ ਗਈ। ਤੇ ਉਹਨੇ ਅੱਜ ਸਾਨੂੰ ਵੇਖੋ ਤਿੰਨ ਚਾਰ ਦਿਨ ਤੋਂ ਕੀ ਜਿਹੜਾ ਉਹ ਆਪਣੇ ਜਿਹੜੇ ਗਾਹਕ ਨੇ, ਇੱਕ ਦੁਕਾਨਦਾਰ ਹੈ, ਉਹ ਆਪਣੇ ਗਾਹਕਾਂ ਦੀ, ਕਿਉਂਕਿ ਇਹ ਜਿਹੜੀ ਦੁਕਾਨਦਾਰੀ ਹੈ, ਇਹ ਜਿਹੜੇ ਗਾਹਕ ਨੇ ਉਹਨਾਂ ਨੂੰ ਰੱਬ ਦੇ ਰੂਪ ਕਿਹਾ ਜਾਂਦਾ ਹੈ। ਤੇ ਅਸੀਂ ਬਿਲਕੁਲ ਉਹ ਉਹਦੇ ਵਾ- ਉਹਦੇ ਵਾਸਤੇ ਜਿਹੜਾ ਅਹ, ਤਨੋਂ ਮਨੋਂ ਜਿਹੜਾ ਆਪਾਂ ਉਹਦੇ ਸਾਥ ਦਿੰਦੇ ਰਹੇ ਹਾਂ ਤੇ ਕੰਮ ਵੀ ਕਰਦੇ ਰਹੇ ਹਾਂ ਉਹਦੇ ਵਾਸਤੇ ਤੇ ਮੁਫਤ ਵਿੱਚ ਉਹਦੀਆਂ ਮਸ਼ਹੂਰੀਆਂ ਕਰਦੇ ਰਹੇ ਹਾਂ। ਆਹ ਉਹਨੇ ਸਾਨੂੰ ਜਿਹੜਾ ਉਸ ਚੀਜ਼ ਦਾ ਜਿਹੜਾ ਸਾਨੂੰ ਫਾਇਦਾ ਦਿੱਤਾ ਕਿ ਅੱਜ ਰਾਤ ਦੋ ਵਜੇ ਜਿਹੜਾ ਉਹਨੇ ਕਈ ਸਕੀਮਾਂ ਲਾਈਆਂ, ਆਪਣੀ ਜ਼ਬਾਨ ਤੋਂ ਕਿੰਨੀ ਵਾਰੀ ਮੁੱਕਰਿਆ। ਪਹਿਲਾਂ ਮੁਕੇਰੀਆਂ ਤੋਂ ਮੁੱਕਰਿਆ, ਫਿਰ ਇੱਥੋਂ ਗੁਰਦਾਸਪੁਰੋਂ ਮੁੱਕਰ ਗਿਆ ਤੇ ਝੂਠ ਬੋਲਦਾ ਰਿਹਾ, ਮੇਰਾ ਫਲਾਣਾ ਮਰ ਗਿਆ, ਢਿੰਗਰਾ, ਮੈਂ ਨਹੀਂ ਆ ਸਕਦਾ, ਤੇ ਪਿੱਛੇ ਚਾਲਾਂ ਚੱਲਦਾ ਰਿਹਾ। ਸਾਨੂੰ ਇਹ ਚਾਲ ਦਾ ਪਤਾ ਲੱਗ ਗਿਆ ਵੀ ਰਾਤ ਇਹਨੇ ਟਰਾਲੀ ਪਾਉਣ ਆਉਣਾ ਤੇ ਸਾਡੀ ਜਿਹੜੀ ਪੂਰੀ ਟੀਮ ਹੈ ਉਹ ਪੂਰੀ ਰਾਤ ਇੱਥੇ ਡਟੀ ਹੈ। ਤੇ ਕੱਲ ਦਾ ਦਿਨ ਜਿੰਨਾ ਚਿਰ ਤੱਕ ਸਾਡਾ ਫੈਸਲਾ ਨਹੀਂ ਨਿਬੜਦਾ, ਅਹ ਵੱਧ ਤੋਂ ਵੱਧ ਜਿਹੜੀ ਗਿਣਤੀ ਸਾਡੇ ਵੀਰ ਕਹਿੰਦੇ ਨੇ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਅਹ ਬੀਬੀਆਂ ਨੂੰ ਕਿ ਤੁਸੀਂ ਚਲੀਆਂ ਜਾਓ, ਪਰੰਤੂ ਉਹ ਕਹਿੰਦੀਆਂ ਕਿ ਨਹੀਂ, ਆਪਾਂ ਜਿਹੜਾ ਇਹ ਜਿਹੜਾ ਮਸਲਾ ਇਹਨੂੰ ਜਿੰਨਾ ਚਿਰ ਹੱਲ ਨਹੀਂ ਹੁੰਦਾ ਅਸੀਂ ਵੀ ਓਨਾ ਚਿਰ ਜਿਹੜਾ ਘਰ ਨਹੀਂ ਜਾਣਾ। ਤੇ ਇਸ ਕਰਕੇ ਕੱਲ ਜਿਹੜਾ ਅਸੀਂ ਪ੍ਰਸ਼ਾਸਨ ਦੇ ਰਗਾਂ ਦੇ ਵਿੱਚ ਅੰਗੂਠਾ ਦੇਵਾਂਗੇ ਵੀ ਜਲਦੀ ਤੋਂ ਜਲਦੀ ਇਹ ਕੰਮ ਨੂੰ ਨਿਬੇੜਿਆ ਜਾਵੇ ਤੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਆਪਾਂ ਅਹ, ਪੂਰਾ ਸਮਰਥਨ ਦੇ ਕੇ ਤੇ ਉੱਪਰ ਚੁੱਕਨੇ ਆ ਤੇ ਉਹ ਜਿਹੜੇ ਆਪਣੇ ਗਾਹਕਾਂ ਦੀ ਇਹ ਹਾਲਤ ਕਰਨ ਡਏ ਨੇ, ਤੇ ਇਹਨਾਂ ਦਾ ਮੁਕੰਮਲ ਜਿਹੜਾ ਉਹ ਬਾਈਕਾਟ ਗਾਂਹ ਵਾਸਤੇ ਕੀਤਾ ਜਾਵੇ ਤਾਂ ਕਿ ਇਹੋ ਜਿਹੇ ਬੰਦਿਆਂ ਨੂੰ ਅਕਲ ਆ ਜਾਏ ਕਿ ਜਿਹੜੇ ਆਪਣੇ ਜਿਹੜੇ ਜਿਨ੍ਹਾਂ ਦੇ ਅਹ, ਸਹਾਰੇ ਦੇ ਉੱਤੇ ਆਪਾਂ ਉੱਠਦੇ ਆ ਤੇ ਉਹਨਾਂ ਦਾ ਆਪਾਂ ਇਹ ਹਾਲ ਕਰ ਰਹੇ ਆ। ਸੋ ਇਸ ਕਰਕੇ ਆਪਾਂ ਜਿਹੜਾ ਇਹ ਰਾਤ ਦੋ ਵਜੇ ਵੀ ਡਟੇ ਆ ਤੇ ਲਗਾਤਾਰ ਜਿਹੜਾ ਇੱਥੇ ਡਟੇ ਆ, ਜਿੰਨਾ ਚਿਰ ਤੱਕ ਮਸਲਾ ਹੱਲ ਨਹੀਂ ਹੁੰਦਾ ਸਾਡਾ ਕੋਈ ਵੀ ਵੀਰ ਇੱਥੋਂ ਜਾਣ ਵਾਲਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।